ਕਰਨ ਵੀਰੇ, ਕਰਨ ਵੀਰੇ, ਇੱਥੇ ਬੋਤਲ ਮਾੜੀ।
ਬਾਲਟੀਆਂ ਪਾਣੀ ਪਿਲਾ ਦਿਓ।
ਓ ਬਾਬਾ ਜੀ, ਆ ਮੰਗਾਓ ਟੈਂਕਰ ਪਾਣੀ ਦਾ।
ਪਾਣੀ ਦਾ ਟੈਂਕਰ ਮੰਗਾ, ਬਾਲਟੀ।
ਇੱਥੇ ਕੁਝ ਨਹੀਂ ਆ, ਪਾਣੀ ਦਾ ਟੈਂਕਰ ਹੀ ਆਊਗਾ।
ਭਰਨ ਵਾਲੇ ਬੰਦੇ ਦਾ ਦੱਸ ਕਿਤੋਂ ਭਰਾਈ ਆ ਭੈਣ।
ਜਦੋਂ ਉਹ ਵਿਚਾਰੀ ਲਾਸਟ ਵਾਲੀ ਨੂੰ ਹਵਾ ਨਹੀਂ ਲੱਗਦੀ।
ਪ੍ਰਧਾਨ ਜੀ, ਟੈਂਕਰ ਮੰਗਾ ਲਓ ਇੱਕ ਪਾਣੀ ਦੀ, ਬਾਲਟੀਆਂ ਨਾਲ ਪਿਲਾ ਦਿੰਦੇ।
ਕਿਲੋ ਦੁੱਧ ਕੱਢ ਕੇ ਦਿਖਾ ਦਿਓ ਸਾਰੀਆਂ ਦਾ ਥੱਲੋਂ।
ਨਹੀਂ ਨਿਕਲਦਾ।
ਉਹ ਮੰਨੋ ਯਾਰ, ਸਾਰੀ ਉਮਰ ਲਾਤੀ ਅਸੀਂ।
ਅੱਗੋਂ ਜਾ ਕੇ ਬਣਾ ਕੇ ਲਿਆ, ਬਸ ਬਣਾ ਲੈਣੀ।
ਕਿੱਥੋਂ ਹੈ, ਕਿਹੜਾ ਬੰਦਾ?
ਨਾ ਖੰਨਾ ਹੌਟ। ਨਹੀਂ, ਖੰਨਾ ਤਾਂ ਫਿਰ ਆਪੇ ਹੀ ਹੌਟ ਕਰ ਰਹੇ ਆ ਖੰਨਾ ਤਾਂ। ਖੰਨਾ ਤਾਂ ਆਪਾਂ ਹੌਟ ਕਰ ਰਹੇ ਆ ਨਾ। ਖੰਨਾ ਹੌਟ ਨਹੀਂ ਨਾ, ਖੰਨੇ ਨਾਕੇ ਲੱਗੇ, ਕੋਈ ਖੰਨਾ ਕੋਈ ਕਹਿੰਦਾ ਨਹੀਂ ਹੈ, ਤਾਂ ਜਿੱਥੇ ਮਰਜ਼ੀ ਫੜ ਲਓ, ਨਾਕਾ ਲੱਗ
ਮੈਜੋਰਟੀ, ਉਰੇ ਮੈਜੋਰਟੀ।
ਜੈ ਗਊ ਮਾਤਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ 14 ਗਊ ਵੰਸ਼ ਦੇਖੋ ਕਿਸ ਹਾਲਤ 'ਚ ਇੱਥੇ ਲੱਦੇ ਹੋਏ ਆ, ਉੱਪਰੋਂ ਤਰਪਾਲ ਨਾਲ ਢਕੇ ਹੋਏ ਆ, ਉੱਤੋਂ ਜਾਅਲੀ ਮੈਡੀਕਲ ਬਣਾਇਆ ਹੋਇਆ ਜੀ। ਪਹਿਲਾਂ ਇਹ ਦੱਸੋ ਜੀ, ਇਹੋ ਜਿਹਾ ਮੈਡੀਕਲ ਕਿਹੜਾ ਡਾਕਟਰ ਹੈ ਜਿਹੜਾ ਝੂਠਾ ਮੈਡੀਕਲ ਬਣਾ ਕੇ ਦੇ ਦਿੰਦਾ ਹੈ? ਉਹਨੇ ਮੈਡੀਕਲ ਬਣਾਇਆ, 14 ਗਊਆਂ ਐਵੇਂ ਲੈ ਕੇ ਨਹੀਂ ਜਾ ਸਕਦੇ ਜੀ, 6 ਜਾਂ 7 ਤੋਂ ਵੱਧ ਐਵੇਂ ਗਊਆਂ ਲੈ ਕੇ ਨਹੀਂ ਜਾ ਸਕਦੇ ਜੀ। ਇਹ ਮਲੇਰਕੋਟਲੇ ਤੋਂ ਚੱਲੀਆਂ ਜੀ। ਉੱਤੋਂ ਸਾਨੂੰ ਇਹ ਕਹਿੰਦੇ ਆ ਵੀ ਇਹ ਦੁੱਧ ਵਾਲੀਆਂ, ਦੁੱਧ ਦੇਣ ਵਾਲੀਆਂ ਗਊਆਂ। ਉਹ ਤਾਂ ਜਿਹੜੀ ਮਰਜ਼ੀ ਤੁਸੀਂ ਚੈੱਕ ਕਰੋ, ਦੁੱਧ ਦੇਣ ਵਾਲੇ ਤਾਂ ਐਂਡ ਤੱਕ ਦੁੱਧ ਦੇਈ ਜਾਣਾ ਗਊਆਂ ਨੇ ਜੀ। ਮੈਡੀਕਲ ਰਿਪੋਰਟ 'ਚ ਤਾਂ ਆਈ ਜਾਣਾ ਚਾਹੇ ਅੱਧ ਕਿ ਇਹ ਫੰਡਰ ਗਊਆਂ, ਇਹ ਵੱਢਣ ਲਈ ਹੈ, ਸਾਡੀ ਗਊ ਮਾਤਾ ਵੱਢਣ ਲਈ ਜਾ ਰਹੀ ਹੈ। ਇਹ ਜਾ ਰਹੀ ਹੈ, ਕਿੱਥੇ ਜਾ ਰਹੀ ਸੀਗੀ ਜੀ? ਮਹਾਰਾਸ਼ਟਰ ਜਾ ਰਹੀ ਹੈ। ਤੁਸੀਂ ਦੱਸੋ ਜੀ, ਆ ਤੁਸੀਂ ਹਾਲ ਦੇਖ ਲਓ, 14 ਗਊਆਂ ਕਿਵੇਂ ਬੰਨ੍ਹੀਆਂ ਹੋਈਆਂ, ਮੂੰਹ ਉੱਪਰ ਕਰਕੇ ਬੰਨ੍ਹੀ ਹੋਈਆਂ। ਤੁਸੀਂ ਹਾਲ ਦੇਖ ਲਓ, ਵੀਡੀਓ ਚਲਾ ਦਾਂਗੇ ਤੁਹਾਨੂੰ, ਦੇਖ ਲਿਓ ਜੀ ਕਿਸ ਹਾਲ 'ਚ ਹੈ। ਇਸ ਹਾਲ 'ਚ ਸਿਰਫ ਸੱਤ ਤੋਂ ਵੱਧ ਗਊਆਂ ਲੈ ਕੇ ਨਹੀਂ ਜਾ ਸਕਦੇ ਜੀ। ਉੱਤੋਂ ਡੀਸੀ ਦੀ ਪਰਮਿਸ਼ਨ ਚਾਹੀਦੀ ਹੈ ਜੀ ਲੈ ਕੇ ਜਾਣ ਲੱਗੇ।
ਇੰਨੀ ਗਰਮੀ ਦੇ ਵਿੱਚ ਉੱਪਰ ਤਰਪਾਲ।
ਤਰਪਾਲ ਪਾਈ, ਤੁਸੀਂ ਹਾਲ ਦੇਖ ਲਓ ਜੀ। ਉੱਤੋਂ ਐਸਐਚਓ ਸਾਹਿਬ ਕਹਿੰਦੇ ਜੀ ਇਹ ਨਹੀਂ, ਦੁੱਧ ਵਾਲੀਆਂ ਗਊਆਂ ਹੀ ਲੈ ਕੇ ਚੱਲੀਆਂ। ਜੇ ਦੁੱਧ ਵਾਲੀਆਂ ਗਊਆਂ ਲੈ ਕੇ ਜਾਂਦੇ ਆ, ਐਵੇਂ ਢੱਕ ਕੇ ਲੈ ਕੇ ਜਾਣਗੇ ਜੀ? ਜੇ ਡੇਅਰੀ ਫਾਰਮ ਲਈ ਜਾ ਰਹੇ ਆ ਤਾਂ ਓਪਨ ਲੈ ਕੇ ਜਾਣਗੇ ਜੀ, ਉਹਨੂੰ ਡਰ ਕਾਹਦਾ ਜੀ? ਜਿਹੜਾ ਦੁੱਧ ਲਈ ਲੈ ਕੇ ਜਾਊਗਾ, ਉਹ ਤਾਂ ਸਹੀ ਲੈ ਕੇ ਜਾਊਗਾ ਜੀ। ਇਹ ਬਰਦਾਸ਼ਤ ਨਹੀਂ ਹੋਊਗਾ ਜੀ। ਇਹ ਪੰਜਾਬ ਚੋਂ ਇਹ ਜਿਹੜਾ ਇਹ ਕੰਮ ਚੱਲ ਪਿਆ ਨਾ ਮਲੇਰਕੋਟਲੇ ਤੋਂ, ਇਹ ਬਰਦਾਸ਼ਤ ਨਹੀਂ ਹੈਗਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹੋ ਜਿਹੀ ਕਾਰਵਾਈ ਕੀਤੀ ਜਾਵੇ, ਮੁੜ ਕੇ ਇਹ ਇਹੋ ਜਿਹਾ ਘਿਨਾਉਣਾ ਕੰਮ ਨਾ ਕਰਨ। ਜੈ ਗਊ ਮਾਤਾ।
ਇਹ ਸਾਨੂੰ ਕਰੀਬ 6 ਵਜੇ ਨਾ, 5:45, 6 ਦੇ ਵਜੇ ਦੇ ਕਰੀਬ ਸਾਨੂੰ ਫੋਨ ਆਇਆ ਸੀ ਅਨੁਰਾਗ ਵਰਮਾ ਦਾ ਜੀ, 112 ਤੇ ਕੰਟਰੋਲ ਤੋਂ ਦਰਖਾਸਤ ਆਈ ਸੀ ਵੀ ਅਸੀਂ ਮਲੇਰਕੋਟਲਾ ਰੋਡ ਤੇ ਕੋਈ ਟਰੱਕ ਗਊਆਂ ਨਾਲ ਭਰਿਆ ਰੋਕਿਆ। ਪਰ ਜਿਹੜੀ ਕੰਪਲੇਂਟ ਸੀ, ਕੰਪਲੇਂਟ ਦੇ ਵਿੱਚ ਲਿਖਿਆ ਵੀ ਜੌੜੇ ਪੁਲ ਤੋਂ ਆ ਰਿਹਾ ਹੈ ਜੀ ਇਹ। ਹਾਂਜੀ, ਪਿਛਲੀ ਵਾਰ ਵੀ ਸਾਡੇ ਨਾਲ ਇਦਾਂ ਹੀ ਹੋਇਆ ਸੀ, ਅੰਬਾਲੇ ਤੋਂ ਟਰੱਕ ਆਇਆ ਸੀ, ਸਾਡੇ ਪ੍ਰੈਸ਼ਰ ਮੋਲ ਤੇ ਰੋਕ ਲਿਆ ਉਹਨਾਂ ਨੇ। ਹੁਣ ਉੱਥੇ ਜ਼ਿਆਦਾ ਭੀੜ ਹੋਣ ਕਰਕੇ ਮੈਂ ਇਹਨੂੰ ਫੜਾ ਚਾ ਰਿਹਾ। ਵੈਟਰਨਰੀ ਡਾਕਟਰ ਮੰਗਾਏ ਨੇ, ਕਾਗਜ਼ ਪੱਤਰ ਵੀ ਅਸੀਂ ਦੇਖ ਲਏ, ਸਾਡੇ ਹਿਸਾਬ ਨਾਲ ਕਾਗਜ਼ ਪੱਤਰ ਠੀਕ ਚੱਲ ਰਹੇ ਨੇ, ਠੀਕ ਹੈ ਜੀ। ਬਾਕੀ ਅਸੀਂ ਹੁਣ ਰਪਟ ਪਾਤੀ ਇਹਨਾਂ ਦੇ ਗਊਆਂ ਦੀ, ਹੁਣ ਇਹਨੂੰ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ। ਬਾਕੀ ਵੈਟਰਨਰੀ ਡਾਕਟਰ ਸਾਹਿਬ ਜਿਹੇ ਜੀ ਆਪਣੀ ਓਪੀਨੀਅਨ ਦੇਣਗੇ, ਉਸ ਤੋਂ ਬਾਅਦ ਅਗਲੀ ਕਾਰਵਾਈ।
ਇਹ ਜੀ ਹਾਲਾਤਾਂ 'ਚ ਨੇ ਗਊਆਂ?
ਹਾਂਜੀ।
ਮੂੰਹ ਵਗੈਰਾ ਬੰਨੇ ਹੋਏ ਨੇ ਜਾਂ ਖੁੱਲੇ?
ਨਹੀਂ, ਮੈਂ ਤਾਂ ਚੜ੍ਹ ਕੇ ਦੇਖੇ ਨਹੀਂ ਇਹਨਾਂ ਨੂੰ, ਲੋਕਾਂ ਦੇਖਣ ਦੇ ਕਾਰਨ ਮਤਲਬ ਮੂੰਹ ਕਿੱਦਾਂ ਦਾ ਉਹਨਾਂ ਦੇ, ਮੈਂ ਤਾਂ ਚੜ੍ਹ ਕੇ ਨਹੀਂ ਦੇਖੇ ਜੀ। ਹੁਣ ਅਸੀਂ ਇਹਨਾਂ ਨੂੰ ਮਤਲਬ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ।
ਕਿੱਥੋਂ ਲੈ ਕੇ ਆਏ ਸੀ ਜੀ?
ਇਹ ਲੈ ਕੇ ਆਏ ਜੀ ਮਲੇਰਕੋਟਲਾ ਤੋਂ।
ਕੰਪਲੇਂਟ ਕਿਹਨੇ ਕੀਤੀ ਸੀ?
ਕੰਪਲੇਂਟ ਅਨੁਰਾਗ ਸ਼ਰਮਾ ਜੀ ਦਾ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ। ਅਸੀਂ ਡੇਢ ਦੋ ਘੰਟਾ ਹੋ ਗਿਆ ਉਹਨਾਂ ਨੂੰ ਫੋਨ ਲਾ ਰਹੇ ਹਾਂ ਜੀ, ਉਹ ਆਪ ਨਹੀਂ ਇਹਨਾਂ ਦਾ ਫੋਨ ਬੰਦ ਕਰ ਰਿਹਾ ਜੀ।
ਉਹ ਸਰ, ਗਊ ਰਕਸ਼ਕ ਦਲ ਵਾਲਿਆਂ ਦਾ ਕੁਝ ਹੈ ਕਹਿਣਾ ਕਿ ਗਊਆਂ ਜਿਹੜੀਆਂ ਹੈ 6-7 ਤੋਂ ਉੱਪਰ ਇੱਕ ਟਰੱਕ 'ਚ ਨਹੀਂ ਲੱਦੀਆਂ ਜਾਂਦੀਆਂ, ਕਿਉਂਕਿ ਇਹ 13 ਪਲੱਸ ਤੋਂ ਜਿਹੜੀਆਂ ਨੇ ਲੱਦੜੇ ਨੇ।
ਚਲੋ, ਉਸ ਸੰਬੰਧੀ ਵੀ ਆਪਾਂ ਕਾਗਜ਼ ਦੇਖ ਲਾਂਗੇ ਨਾ। ਹੁਣ ਵੈਟਰਨਰੀ ਡਾਕਟਰ ਨੇ ਜਿਹੜੀਆਂ ਪਾਸ ਕੀਤੀਆਂ, ਉਹ ਵੀ ਡਾਕਟਰ ਤੋਂ ਅਸੀਂ ਇਗਨੋਰ ਨਹੀਂ ਕਰ ਸਕਦੇ। ਜਿਹੜੇ ਗਜ਼ਟਿਡ ਅਫਸਰ ਨੇ ਪਾਸ ਕੀਤੀ, ਡਾਕਟਰੀ ਪਾਸ ਕੀਤੀ ਹੈ, ਉਹਨੂੰ ਵੀ ਬੁਲਾ ਰਹੇ ਹਾਂ ਅਸੀਂ, ਤੇ ਦੂਜੇ ਜਿਹਦਾ ਹੈ ਮਾਲ ਉਹਨੂੰ ਵੀ ਬੁਲਾ ਰਹੇ ਹਾਂ।
King of Spices Restaurant, Cafe and Rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices Restaurant, Cafe and Rooftop में आपका स्वागत है।